ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਲੱਖੇ ਕੜਾਈਆਂ, ਜੋ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਪੈਂਦਾ ਹੈ। ਇੱਥੋਂ ਦੇ ਇੱਕ ਨੌਜਵਾਨ ਪਿਛਲੇ ਸ਼ੁੱਕਰਵਾਰ ਤੋਂ ਘਰੋਂ ਚਲਾ ਗਿਆ, ਤਾਂ ਘਰ ਵਾਲਿਆਂ ਨੇ ਇਸ ਬਾਬਤ ਦਰਖਾਸਤ ਵੀ ਲਾਈ ਹੈ ਪੁਲਿਸ ਚੌਕੀ ਲਾਧੂਕਾ। ਗਏ ਨੂੰ ਅੱਜ ਨੌਂ ਦਿਨ ਹੋ ਗਏ ਨੇ, ਅਜੇ ਤੱਕ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਚੱਲਿਆ ਕਿੱਥੇ ਗਏ ਨੇ, ਕਿਵੇਂ ਗਏ ਨੇ। ਤਾਂ ਆਹ ਘਰ ਵਾਲੇ ਸਾਡੇ ਕੋਲ ਸਾਰੇ ਮੌਜੂਦ ਨੇ। ਇਸ ਖਬਰ ਦੇ ਜਰੀਏ, ਇਸ ਖਬਰ ਦੇ ਮਾਧਿਅਮ ਰਾਹੀਂ ਉਸ ਨੌਜਵਾਨ ਨੂੰ ਲੱਭਣ ਦੀ ਜਿਹੜੀ ਇੱਕ ਕੋਸ਼ਿਸ਼ ਕੀਤੀ ਜਾਵੇ। ਅਸੀਂ ਸਕਰੀਨ ਤੇ ਨੰਬਰ ਤੇ ਫੋਟੋ ਜਿਹੜੀ ਉਸ ਨੌਜਵਾਨ ਦੀ ਲਗਾ ਦੇਵਾਂਗੇ। ਤਾਂ ਅਪੀਲ ਹੈ ਜੀ ਘਰ ਘਰ ਵਾਲਿਆਂ ਕੋਲੋਂ। ਆ ਤੁਸੀਂ ਉਹਨਾਂ ਦਾ ਪਿਤਾ ਦੇਖ ਸਕਦੇ ਹੋ ਕਿੱਡੇ ਲਾਚਾਰ, ਤਾਂ ਬਹੁਤ ਗਰੀਬੀ ਹੈ, ਤਾਂ ਇਹਨਾਂ ਦੀ ਮਦਦ ਕੀਤੀ ਜਾਵੇ ਨੌਜਵਾਨ ਨੂੰ ਲੱਭਣ ਦੇ ਵਿੱਚ। ਨੌਜਵਾਨ ਦਾ ਨਾਮ ਪਰਮਜੀਤ ਸਿੰਘ ਹੈ, ਪਿੰਡ ਲੱਖੇ ਕੜਾਈਆਂ, ਜ਼ਿਲ੍ਹਾ ਫਾਜ਼ਿਲਕਾ। ਧੰਨਵਾਦ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਤੇ ਕੀ ਮਾਮਲਾ ਜੀ?
ਮੇਰਾ ਨਾਮ ਮੇਰਾ ਮਲਕੀਤ ਸਿੰਘ ਹੈਗਾ, ਪਿੰਡ ਸਾਡਾ ਲੱਖੇ ਕੜਾਈਆਂ, ਮੰਡੀ ਲਾਧੂਕਾ ਦੇ ਨਾਲ, ਜ਼ਿਲ੍ਹਾ ਫਾਜ਼ਿਲਕਾ ਹੈ।
ਜੀ।
ਸਾਡਾ ਮੁੰਡਾ ਰਾਤ ਨੂੰ ਚੰਗਾ ਬੜਾ ਸੁੱਤਾ ਹੈਗਾ ਤੇ ਰਾਤ ਨੂੰ ਪਤਾ ਨਹੀਂ ਵੀ ਉੱਠ ਕੇ ਕਿੱਧਰ ਚਲਾ ਗਿਆ।
ਕਿੰਨੇ ਦਿਨ ਹੋ ਗਏ ਅੱਜ?
ਉਹਦਾ ਨਾਂ ਅੱਜ ਨੌਂ ਦਿਨ ਹੋ ਗਏ ਜੀ, ਸ਼ੁੱਕਰਵਾਰ ਦਾ। ਪਰਮਜੀਤ ਸਿੰਘ ਉਹਦਾ ਨਾਂ ਹੈਗਾ, ਬਾਂਹ ਤੇ ਵੀ ਨਾਂ ਲਿਖਿਆ ਹੈਗਾ ਉਹਦੇ। ਛੋਟਾ ਜਿਹਾ ਕੱਦ ਹੈਗਾ, ਬਸ ਪੰਜ ਫੁੱਟ ਕੱਦ ਹੈਗਾ ਉਹਦਾ।
ਰੰਗ?
ਰੰਗ ਪੱਕੇ ਰੰਗ ਹੈ, ਸਾਂਵਲਾ ਰੰਗ ਹੈਗਾ।
ਜੀ।
ਕਿਸ ਰੰਗ ਦੇ ਕੱਪੜੇ ਪਹਿਨੇ ਸੀ? ਉਹਦੇ ਨਾਲ ਸੰਤਰੀ ਕੋਟੀ ਹੈਗੀ ਤੇ ਲਾਲ ਜੈਕਟ ਹੈਗੀ ਉਹਦੀ ਜੀ।
ਹਾਂ, ਕਾਰਨ ਕੀ ਮੰਨਦੇ ਹੋ? ਕੋਈ ਲੜਾਈ ਝਗੜਾ ਤੁਹਾਡਾ ਹੋਇਆ ਹੈ ਕਿ ਵੈਸੇ ਹੀ?
ਲੜਾਈ ਝਗੜਾ ਨਹੀਂ ਹੈ ਜੀ।
ਅੱਛਾ ਜੀ।
ਲੜਾਈ ਝਗੜਾ ਨਹੀਂ ਹੈ।
ਬਸ ਵੈਸੇ ਹੀ ਚਲਾ ਗਿਆ?
ਹਾਂ, ਵੈਸੇ ਚਲਾ ਗਿਆ, ਕੋਈ ਸਾਨੂੰ ਸਮਝ ਤੋਂ ਬਾਹਰ ਹੋ ਗਿਆ ਵੀ ਇਹ ਕੀ ਕੀਤਾ ਇਸ ਨੇ ਕੀ ਨਹੀਂ।
ਇਸ ਬਾਬਤ ਤੁਸੀਂ ਦਰਖਾਸਤ ਦਿੱਤੀ ਕਿਸੇ ਥਾਂ?
ਹਾਂਜੀ, ਦਰਖਾਸਤ ਲਾਈ ਹੈਗੀ, ਲਾਧੂਕਾ ਮੰਡੀ ਦਰਖਾਸਤ ਦਿੱਤੀ ਹੈ ਜੀ।
ਕਿੱਥੇ ਲਾਈ ਦਰਖਾਸਤ? ਠੀਕ ਹੈ। ਉਹਨਾਂ ਨੇ ਕੋਈ ਕੀਤੀ ਕਾਰਵਾਈ ਹੁਣ ਤੱਕ?
ਅਜੇ ਤੱਕ ਤਾਂ ਨਹੀਂ ਸਰ ਕੀਤੀ ਕਾਰਵਾਈ। ਲਈ ਅਪੀਲ ਇਹ ਹੈ ਜੀ, ਜਿਹੜਾ ਸਾਡਾ ਵੀਡੀਓ ਵੇਖੇਗਾ, ਸਾਡਾ ਫੋਟੋ ਵੇਖੇ ਸਾਡੇ ਮੁੰਡੇ ਦਾ, ਸਾਨੂੰ ਤੁਰੰਤ ਫੋਨ ਕਰਾਓ।
ਹਾਂਜੀ,
ਲੱਖੇ ਕੜਾਈਆਂ ਸਾਡਾ ਪਿੰਡ ਹੈ, ਫੋਨ ਨੰਬਰ ਸਾਡਾ ਹੈਗਾ, ਫੋਨ ਨੰਬਰ ਤੁਹਾਨੂੰ ਤਿਰਾਸੀ ਛੇ ਸੌ ਅੱਠ ਚੌਂਹਠ ਦੋ ਸੌ ਪਚਵੰਜਾ ਸਾਡਾ ਨੰਬਰ ਹੈ ਜੀ।
ਜੀ।
ਕਿਸੇ ਭੈਣ ਭਰਾ ਨੂੰ ਕੋਈ ਵੀਡੀਓ ਵੇਖੇ ਤੇ ਮੁੰਡਾ ਸਾਡਾ ਵੇਖੇ ਤੇ ਸਾਨੂੰ ਤੁਰੰਤ ਸਾਨੂੰ ਫੋਨ ਲਾਓ।
ਜਿਹੜਾ ਮੁੰਡਾ ਘਰੋਂ ਚਲਾ ਗਿਆ ਉਹਦੀ ਫੋਟੋ ਹੈ ਤੁਹਾਡੇ ਕੋਲ?
ਹਾਂਜੀ, ਫੋਟੋ ਹੈ ਜੀ, ਫੋਟੋ ਦਿਖਾਈ।
ਦਿਖਾ ਦਿਓ ਮੁੰਡੇ, ਮੋਬਾਈਲ 'ਚ ਦਿਖਾ ਦਿਓ ਕੋਈ।
ਹਾਂ ਸਰ, ਫੋਟੋ ਹੈਗੀ ਜੀ।
ਤੁਹਾਡਾ ਨਾਮ ਵੀਰ ਜੀ ਕੀ ਹੈ, ਪਿੰਡ ਕਿਹੜਾ ਹੈ ਤੇ ਜਿਹੜਾ ਮੁੰਡਾ ਘਰੋਂ ਚਲਾ ਗਿਆ ਤੁਹਾਡਾ ਕੀ ਲੱਗਦਾ?
ਸਾਡਾ ਪਿੰਡ ਲੱਖੇ ਕੇ ਉਤਾੜ ਹੈਗਾ।
ਜੀ।
ਮੇਰਾ ਨਾਮ ਰਾਜ ਸਿੰਘ ਹੈਗਾ। ਸਾਡਾ ਮੁੰਡਾ ਜਿਹੜਾ ਗਿਆ ਉਹਦਾ ਨਾਮ ਪਰਮਜੀਤ ਹੈ। ਲੱਭਣ ਦੀ ਕੋਸ਼ਿਸ਼ ਪੂਰੀ ਕਰੋ।
ਠੀਕ ਹੈ ਜੀ।
ਹਾਂਜੀ ਭੈਣ ਜੀ।
ਮੇਰਾ ਭਤੀਜਾ ਪਰਮ ਸਿੰਘ, ਪਰਮਜੀਤ ਦਾ ਨਾਮ।
ਜੀ
ਅਸੀਂ ਲੱਭਣ ਦੀ ਕੋਸ਼ਿਸ਼ ਕਰਦੇ ਪਏ, ਸਾਨੂੰ ਕਿਤੇ ਉਹਦਾ ਨਹੀਂ ਪਤਾ ਲੱਗਦਾ ਪਿਆ।
ਜੀ।
ਅਸੀਂ ਕਹਿੰਦੇ ਵੀ ਕਿਹਨੂੰ ਵੀ ਦਿਸੇ, ਪਤਾ ਲੱਗੇ, ਲੱਖੇ ਕੇ ਉਤਾੜ ਸਾਡਾ ਪਿੰਡ ਆ ਕੇ ਦੱਸਣ।
ਹਾਂਜੀ ਜੀ, ਠੀਕ ਹੈ ਜੀ।
ਹਾਂ।